ਇਕੱਲੀ ਕਰ ਹੈਗੀ, ਮੇਰਾ ਕੋਈ ਨਹੀਂ ਸਾਥ ਦੇਣ ਵਾਲਾ ਹੈਗਾ। ਮੇਰਾ ਤੇ ਉਹ ਸਾਥੀ ਮੇਰਾ ਇਕੱਲਾ ਮੇਰਾ ਬੇਟਾ ਜੋ ਗੁਜ਼ਰਿਆ, ਮੈਂ ਕਦੀ ਪਰਵਾਹ ਨਹੀਂ ਕੀਤੀ ਉਹਨਾਂ ਦੇ ਸਿਰ ਤੇ। ਮੈਂ ਨਹੀਂ ਚੱਲ ਮੇਰੇ ਇਹ ਤੇ ਹੈਗੇ, ਮੇਰੇ ਤੇ ਬੇਟਾ ਵੀ ਉਹਦੇ ਵਿੱਚੋਂ ਵਾ ਲੱਭਦੀ ਹੁੰਦੀ ਆ। ਅੱਜ ਮੈਂ ਉਹਨੂੰ ਉਹ ਵੀ ਖੋ ਲਿਆ ਮੇਰੇ ਕੋਲ। ਮੈਂ ਹੁਣ ਕੀ ਇਹ ਸੋਚਦੀ ਹਾਂ ਕਿ ਮੇਰੇ ਬੱਚੇ ਕੀ ਕਰਨਗੇ, ਮੈਂ ਕਿੱਦਾਂ ਪੜ੍ਹਾਵਾਂਗੀ, ਕਿੱਦਾਂ ਇਹਨਾਂ ਨੂੰ ਚਲਾਵਾਂਗੀ।
ਤੇ ਇਹ ਸਾਰੇ ਕਾਸੇ ਦੇ ਵਿੱਚੋਂ ਤੁਹਾਨੂੰ ਲੱਗਦਾ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਉਹੀ ਹੋਣਗੇ ਜਿਨ੍ਹਾਂ ਨੇ ਸ਼ਰਾਬ ਪਿਆਈ ਇਹਨਾਂ ਨੂੰ, ਇੰਨੀ ਜ਼ਹਿਰੀਲੀ ਸ਼ਰਾਬ ਹੀ। ਜੇ ਉਹਨਾਂ ਨੂੰ ਪਤਾ ਵੀ ਹੋਊਗਾ ਹੀ ਕਿ ਆਜ ਇੱਕ ਚਲੋ ਆਪਾਂ ਨੇ ਜੇ ਇੱਕ ਗਿਆ ਦੂਜਾ ਗਿਆ, ਉਹਨਾਂ ਨੂੰ ਉਦੋਂ ਸਮਝਣਾ ਚਾਹੀਦਾ ਸੀ ਨਾ ਕਿ ਅਸੀਂ ਦੂਜੇ ਜਾਣੇ ਨੂੰ ਨਾ ਹੀ ਪਿਆਈਏ।
ਹੁਣ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਚਾਹੁੰਦੇ ਹੋ ਕਿ ਇਸ ਤਰ੍ਹਾਂ ਪੂਰੀ ਤਰ੍ਹਾਂ ਖਾਤਮਾ ਹੋ ਜਾਵੇ ਜਿਨ੍ਹਾਂ ਨੇ ਵੇਚੀ ਹੈ ਸ਼ਰਾਬ, ਜਾਂ ਹਾਲੇ ਵੀ ਤੁਹਾਨੂੰ ਲੱਗਦਾ ਹੈ ਕਿ ਖਦਸ਼ੇ ਬਣੇ ਰਹਿਣਗੇ ਕਿ ਉਹ ਪਤਾ ਨਹੀਂ ਉਹਨਾਂ ਨੂੰ ਠੱਲ ਪੈਣੀ ਹੈ ਕਿ ਨਹੀਂ?
ਇਹਨਾਂ ਦੀ ਮਰਜ਼ੀ ਆ ਤੇ ਡੱਕਣਗੇ ਤੇ ਨਹੀਂ ਤੇ ਚੱਲਦਾ ਰਹੂ, ਅਗਾਂਹ ਹੋਰ ਵੀ ਮਰਨਗੇ। ਸਾਡਾ ਅਸੀਂ ਤੇ ਬੇਟਾ ਖੋਹ ਹੀ ਲਿਆ ਵਾ। ਵੀ ਲਾਗੇ ਚੌਂਕੀ ਆ, ਇਹ ਇਹਨਾਂ ਨੂੰ ਹੀ ਸਮਝਾਉਣ ਕੁਝ ਵੀ ਤੁਸੀਂ ਕਾਰਵਾਈ ਕਰੋ। ਇਹ ਆਪ ਤਨਖਾਹਾਂ ਲੈਂਦੇ ਆ ਲੱਖ ਲੱਖ ਰੁਪਈਆ, ਰਾਤ ਨੂੰ ਸੌਂ ਜਾਂਦੇ ਆ। ਇਹ ਗੌਰਮੈਂਟ ਆ ਆਖ ਦਿੰਦੀ ਆ ਚਿੱਟੇ ਨੂੰ ਡੱਕੋ, ਚਿੱਟੇ ਨੂੰ ਡੱਕੋ। ਜਿਹੜੀ ਵੀ ਪੰਚਾਇਤ ਆਉਂਦੀ ਆ, ਇਹ ਸਰਕਾਰ ਆਉਂਦੀ ਆ, ਇਹੋ ਕਰਦੀ ਆ ਵੀ ਇਹ ਨਸ਼ਾ ਚਿੱਟਾ ਬੰਦ ਕਰੋ। ਇਹ ਜ਼ਹਿਰ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ, ਜਾਂ ਇਹ ਇਹ ਵੀ ਬੰਦ ਕਰਾਓ।
ਵੇਖੋ, ਇਹ ਸ਼ਰਾਬ ਪੀ ਕੇ ਨਹੀਂ ਮਰੇ, ਇਹਨਾਂ ਦਾ ਕਤਲ ਕੀਤਾ ਗਿਆ। ਜਦੋਂ ਪਤਾ ਲੱਗ ਗਿਆ ਵੀ ਇੰਨੀ ਜ਼ਹਿਰੀਲੀ ਆ, ਦੋ ਨੂੰ ਪਿਆਈ, ਇੱਕ ਨੂੰ ਪਿਆਈ, ਇਹ ਨਾ ਹੀ ਪਿਆਉਂਦੇ।
ਹਲਕੇ ਮਜੀਠੇ ਦਾ ਪਿੰਡ ਮਰੜੀ ਕਲਾਂ, ਜਿੱਥੇ ਪੰਜ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਜਿਸ ਪਰਿਵਾਰ ਦੇ ਵਿੱਚ ਅਸੀਂ ਬੈਠੇ ਹਾਂ, ਇਹਨਾਂ ਦਾ ਵੀ ਇੱਕ ਜੀ ਜਿਸ ਦੀ ਉਮਰ ਚਾਲੀ ਸਾਲ ਸੀ, ਸਰਬਜੀਤ ਸਿੰਘ, ਉਸ ਦੀ ਵੀ ਮੌਤ ਹੋਈ ਹੈ ਉਸ ਨਕਲੀ ਸ਼ਰਾਬ ਪੀਣ ਦੇ ਨਾਲ। ਪਰ ਮਜ਼ਦੂਰ ਵਰਗ ਹੈ ਜਿਹੜਾ, ਉਸ ਦੇ ਵਿੱਚੋਂ ਮਜ਼ਦੂਰ ਹੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਨੇ ਸਾਰੇ ਹੀ ਤਕਰੀਬਨ ਜਿਨ੍ਹਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਨਾਲ। ਜ਼ਹਿਰੀਲੀ ਸ਼ਰਾਬ ਵਿਕਦੀ ਕਿਵੇਂ ਸੀ, ਕਿਸ ਦੀ ਸ਼ਹਿ ਤੇ ਵਿਕਦੀ ਸੀ, ਇਹ ਪਰਿਵਾਰ ਦੇ ਜੀ ਤੇ ਜਿਹੜੇ ਪਿੰਡ ਦੇ ਲੋਕ ਨਾਲ ਬੈਠੇ ਨੇ ਹਮਦਰਦੀ ਦੇ ਲਈ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇੱਥੋਂ ਤੱਕ ਨੌਬਤ ਕਿਵੇਂ ਆਈ, ਕਿਵੇਂ ਆ ਜਿਹੜੇ ਮੌਤ ਦੇ ਮੂੰਹ ਜਾ ਪੈਂਦੇ ਨੇ ਉਹ ਸਾਰੇ ਲੋਕ ਜਿਹੜੇ ਮਜ਼ਦੂਰੀ ਕਰਦੇ ਸੀ, ਸਸਤੀ ਸ਼ਰਾਬ ਪੀਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਗਵਾ ਬੈਠਦੇ ਨੇ। ਉਹਨਾਂ ਦੇ ਜਿਹੜੇ ਸਰਬਜੀਤ ਸਿੰਘ ਨੇ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਬੈਠੇ ਆ, ਉਹਨਾਂ ਦੀ ਧਰਮ ਪਤਨੀ ਬੈਠੇ ਨੇ, ਉਹਨਾਂ ਦੀਆਂ ਬੱਚੀਆਂ ਨੇ। ਵੱਡੀ ਗੱਲ ਇਹ ਹੈ ਕਿ ਸਰਬਜੀਤ ਸਿੰਘ ਜਿਹੜਾ ਕਿ ਚਲਾ ਗਿਆ ਇਸ ਦੁਨੀਆ ਤੋਂ ਜ਼ਹਿਰੀਲੀ ਸ਼ਰਾਬ ਪੀਣ ਨਾਲ, ਉਸ ਦੀਆਂ ਪੰਜ ਬੇਟੀਆਂ ਨੇ, ਪੰਜ ਬੇਟੀਆਂ ਦਾ ਪਿਓ ਸੀ ਔਰ ਉਹਨਾਂ ਦਾ ਜਿਹੜਾ ਸਾਰਾ ਬਾਕੀ ਪਰਿਵਾਰ ਇਸ ਗੱਲ ਦੇ ਲਈ ਚਿੰਤਤ ਹੈ, ਦੁਖੀ ਹੈ। ਆ ਸਭ ਤੋਂ ਪਹਿਲਾਂ ਬਾਪੂ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਤੁਹਾਡਾ ਜਿਹੜਾ ਬੇਟਾ ਇਹ ਕਦੋਂ ਤੋਂ ਇਹ ਸ਼ਰਾਬ ਦਾ ਸੇਵਨ ਕਰਦਾ ਸੀ, ਤੁਹਾਨੂੰ ਪਤਾ ਸੀ ਘਰ ਦੇ ਵਿੱਚ, ਜਾਂ ਫਿਰ ਕਿੱਥੋਂ ਖਰੀਦਦਾ ਸੀ, ਕਿਵੇਂ ਪੀਂਦਾ ਸੀ, ਕਦੋਂ ਤੋਂ ਪੀਂਦਾ ਸੀ?
ਇਹ ਸ਼ਰਾਬ ਤੇ ਹੁਣ ਜੇ ਲੱਗਾ ਪੀਣ ਦੋ ਤਿੰਨ ਸਾਲ ਹੀ ਹੋ ਗਏ ਜੀ। ਤੇ ਇਹ ਪਤਾ ਨਹੀਂ ਸਾਡੇ ਕੋਲ ਤੇ ਇੱਥੇ ਚਲੇ ਜਾਂਦਾ ਸੀ ਵੀ ਇੱਕ ਥਰੀ ਵਾਲੋਂ ਪੀਂਦਾ ਕਿ ਮਰੜੀਓਂ ਪੀਂਦਾ ਪਿੰਡੋਂ ਆਪਣਿਓਂ ਤੇ ਇਹ ਬਹੁਤ ਜ਼ਹਿਰੀਲੀ ਸ਼ਰਾਬ ਜੋ ਇਹ ਗੌਰਮੈਂਟ ਆ ਆਖ ਦਿੰਦੇ ਆ ਚਿੱਟੇ ਨੂੰ ਡੱਕੋ, ਚਿੱਟੇ ਨੂੰ ਡੱਕੋ।
ਜੀ।
ਇਹ ਜਿਹੜੀ ਵੀ ਪੰਚਾਇਤ ਆਉਂਦੀ ਆ, ਇਹ ਸਰਕਾਰ ਆਉਂਦੀ ਆ, ਇਹੋ ਕਰਦੀ ਆ ਵੀ ਇਹ ਨਸ਼ਾ ਚਿੱਟਾ ਬੰਦ ਕਰੋ। ਇਹ ਜ਼ਹਿਰ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਜਾਂ ਇਹ ਇਹ ਵੀ ਬੰਦ ਕਰਾਓ। ਇਹ ਲਾਗੇ ਚੌਂਕੀ ਆ, ਉੱਥੇ ਸ਼- ਸ਼ਰਾਬ ਵਿਕਦੀ ਆ। ਇਹਨਾਂ ਨੂੰ ਨਹੀਂ ਦਿਖਦਾ ਵੀ ਜਾਂ ਉੱਥੇ ਆਹ ਕੰਮ ਹੁੰਦਾ ਵਾ ਤੇ ਮਾੜੇ ਬੰਦਾ ਜਿਹੜਾ ਉਹ ਝਾੜ ਪੈ ਜਾਂਦਾ, ਉਹ ਉਹਨੂੰ ਇਹ ਘੇਰ ਲੈਂਦੇ ਆ।
ਜਿੱਥੇ ਵਿਕਦੀ ਹੈ, ਤੁਸੀਂ ਕਿਹਾ ਨਾਲ ਪੁਲਿਸ ਚੌਂਕੀ ਵੀ ਹੈਗੀ ਹੈ?
ਹਾਂਜੀ ਹਾਂਜੀ।
ਕਿੰਨੀ ਦੂਰੀ ਤੇ ਹੈ ਪੁਲਿਸ ਚੌਂਕੀ?
ਇਹ ਦੋ ਕੁ ਕਿੱਲੇ ਦੇ ਨੀਂਦ ਆ।
ਅੱਛਾ ਜੀ ਜੀ।
ਹਾਂਜੀ।
ਮਤਲਬ ਬਹੁਤ ਨੇੜੇ ਪੁਲਿਸ ਚੌਂਕੀ ਹੋਵੇ ਤਾਂ ਫਿਰ ਵੀ ਵੇਚਣ ਵਾਲੇ ਟਲੇ ਨਹੀਂ।
ਨਹੀਂ, ਹਾਂਜੀ, ਇਹ ਹੁਣ ਇਹ- ਇਹਨਾਂ ਦੀ ਜ਼ਿੰਮੇਵਾਰੀ ਚਾਹੀਦੀ ਆ ਡੱਕਣ।
ਤੇ ਜਿਸ ਦਿਨ ਸਰਬਜੀਤ ਸਿੰਘ ਘਰੋਂ ਜਾਂਦੇ ਆ ਇੱਥੋਂ, ਕਿ ਸ਼ਾਮ ਦਾ ਵੇਲਾ ਸੀ, ਸਵੇਰ ਦਾ ਸੀ, ਕਦੋਂ ਤੁਹਾਨੂੰ ਪਤਾ ਲੱਗਦਾ ਕਿ ਸਾਡਾ ਬੇਟਾ ਬਿਮਾਰ ਹੋਣ ਲੱਗ ਗਿਆ ਸ਼ਰਾਬ ਪੀਣ ਨਾਲ?
ਇਹ ਜਿੱਦਣ ਮਤਲਬ ਅੱਗੇ ਤੇ ਚਲੋ ਵੀ ਰਾਤ ਸੌਂ ਕੇ ਦਿਨੇ ਉੱਠ ਖਲੋਂਦਾ ਇਹ ਜਾਂ ਰੌਲਾ ਪਾਵੇ, ਤੇ ਇਹ ਜਿੱਦਣ ਇਹਨਾਂ ਜ਼ਹਿਰੀਲੀ ਸ਼ਰਾਬ ਪੀਤੀ ਆ, ਉਦਣ ਇਹਨੂੰ ਹੋਸ਼ ਨਹੀਂ ਆਈ।
ਹਾਂਜੀ
ਦਿਨੇ ਆਖੀ ਜਾਂਦਾ ਵੀ ਮੇਰੇ ਜੀਅ ਨੂੰ ਕੁਝ ਹੁੰਦਾ ਵਾ। ਅਸੀਂ ਡਾਕਟਰ ਕੋਲ ਲੈ ਕੇ ਗਏ ਆ, ਦਵਾਈਆਂ ਦਵਾਈਆਂ ਨੇ ਤੇ ਸਾਮਾਨ ਦਾ ਅਸੀਂ ਆ ਵਿਚਾਰਾ ਆਜੂ ਰਮਾਨ ਇੱਥੋਂ ਟੀਕੇ ਲਵਾਏ ਆ।
ਜੀ। ਹਾਂਜੀ।
ਬਾਅਦ 'ਚ ਹਸਪਤਾਲ ਖੜਿਆ ਵਾ, ਉਹਨਾਂ ਵੀ ਜਵਾਬ ਦਿੱਤਾ। ਅਸੀਂ ਦੂਜੇ ਹਸਪਤਾਲ ਖੜਿਆ ਵਾ, ਉਹਨਾਂ ਵੀ ਜਵਾਬ ਦਿੱਤਾ ਗੁਰੂ ਨਾਨਕ ਲੈ ਜਾਓ। ਤੇ ਉੱਥੇ ਗੱਲ ਕਰਦਿਆਂ ਕਰਦਿਆਂ ਉਹ ਦਮ ਛੱਡ ਗਿਆ। ਮੁੜ ਕੇ ਅਸੀਂ ਜੀ ਜੀ ਭੈਣੇ ਵਾਪਸ ਘਰ ਨੂੰ ਲੈ ਆਏ ਹਾਂ।
ਕੱਲ ਕਿੰਨੇ ਵਜੇ ਦਾ ਸਮਾਂ ਸੀ ਜਦੋਂ ਦਮ ਤੋੜਿਆ ਸਰਬਜੀਤ ਨੇ?
ਇਹ ਰਾਤ ਦਾ ਟਾਈਮ ਜੀ ਸਾਢੇ ਗਿਆਰਾਂ ਵਜੇ।
ਹੂੰ। ਤਾਂ ਤੁਸੀਂ ਵੀ ਇਸੇ ਪਿੰਡ ਦੇ ਵਸਨੀਕ ਹੋ?
ਅਸੀਂ ਭਤੀਜਾ ਸਾਡਾ ਸੀ।
ਜੀ
ਹਾਂਜੀ, ਇਹ ਸਾਡਾ ਭਰਾ ਆ ਵੱਡਾ।
ਜੀ ਜੀ। ਤੇ ਸਰਬਜੀਤ ਸਿੰਘ ਵਰਗੇ ਹੋਰ ਵੀ ਕਈ ਇਸ ਤਰ੍ਹਾਂ ਦੇ ਜਿਹੜੇ ਲ- ਲਗਾਤਾਰ ਰੋਜੀ ਰੋਟੀ ਕਮਾਉਂਦੇ ਨੇ, ਪਰਿਵਾਰ ਵੀ ਪਾਲਣਾ ਹੁੰਦਾ ਹੈ।
ਹਾਂਜੀ ਹਾਂਜੀ।
ਇਹ ਸ਼ਰਾਬ ਦਾ ਸੇਵਨ ਇਸ ਪੂਰੇ ਇਲਾਕੇ ਦੇ ਵਿੱਚ ਕਦੋਂ ਦਾ ਚੱਲ ਰਿਹਾ, ਤੁਹਾਨੂੰ ਕਦੋਂ ਪਤਾ ਲੱਗਦਾ?
ਇਹ ਵੇਖੋ ਜੀ, ਜਦੋਂ ਦੇ ਅਸੀਂ ਜਨਮ ਲਿਆ ਨਾ, ਉਹ ਤੋਂ ਲੈ ਕੇ ਅੱਜ ਤੱਕ ਵੇਖਣ ਡੇ ਆ ਵੀ ਸ਼ਰਾਬ ਇਹ ਲਾਗੇ ਜਾ ਕੇ ਮੁੱਕੀ ਨਹੀਂ ਗੀ।
ਹਾਂ, ਇਹ ਦੇਸੀ ਸ਼ਰਾਬ ਲਾਣ।
ਦੇਸੀ ਸ਼ਰਾਬ ਉਦੋਂ ਤੇ ਇਹ ਹੁੰਦਾ ਸੀ ਵੀ ਦੇਸੀ ਸ਼ਰਾਬ ਵਿਕਦੀ ਸੀ ਤੇ ਕੋਈ ਥੋੜ੍ਹੀ ਬਹੁਤੀ ਵੇਚ ਲੈਂਦਾ, ਕੋਈ ਪੀਣ ਲਈ ਰੱਖ ਲੈਂਦਾ ਸੀ ਤੇ ਉਹ ਤੇ ਮਤਲਬ ਵੀ ਠੀਕ ਰਹਿੰਦਾ ਸੀ।
ਹੂੰ
ਜਿਹੜੀ ਆਹ ਜਦੋਂ ਦੀ ਨਕੋਲ ਸ਼ੁਰੂ ਹੋ ਗਈ ਆ, ਉਦੋਂ ਤੇ ਦੁਨੀਆ ਬਿਮਾਰੀ ਪੈ ਗਈ ਆ।
ਹੂੰ
ਪਹਿਲੀ ਗੱਲ ਤਾਂ ਲੋਕ ਚਿੱਟਾ ਪੀ ਪੀ, ਲੋਕ ਖਾ ਖਾ ਕੇ ਟੀਕੇ ਲਾ ਲਾ ਕੇ ਤਾਂ ਵੀ ਬਿਮਾਰ ਹੋ ਗਏ ਆ।
ਹੂੰ
ਲੋਕ ਇਹਦੇ ਘਰੋਂ ਚੀਜ਼ਾਂ ਵੇਚਣ ਡਿਆ ਪਏ ਬੱਚੇ।
ਹੂੰ
ਤੇ ਜਿਹੜੀ ਸਰਕਾਰ ਉੱਠਦੀ ਆ ਤੇ ਉਹੀ ਕਹਿ ਦਿੰਦੀ ਆ ਵੀ ਆਪਾਂ ਇਹ ਨਸ਼ਾ ਪਾਣੀ ਬੰਦ ਕਰਾ ਦਾਂਗੇ।
ਹੂੰ ਹੂੰ
ਜਿੱਦਾਂ ਕੱਲ੍ਹ ਭਗਤ ਮਾਨ ਜੀ ਕਹਿ ਕੇ ਗਏ ਆ, ਬੀਬੀਆਂ ਨੇ ਸਵਾਲ ਪਾਇਆ ਗੁਰਦੁਆਰੇ ਸਾਹਿਬ ਤੇ ਉਹ ਬੈਠੀ, ਉਹਨਾਂ ਕਿਹਾ ਵੀ ਸਾਡੀ ਵੀ ਸੁਣ ਕੇ ਜਾਓ।
ਜੀ ਜੀ ਹਾਂ।
ਉਹਨੇ ਕਿਹਾ ਵੀ ਜਿਹੜੀ ਹੁਣ ਜੋ ਹੋ ਗਿਆ ਹੋ ਗਿਆ, ਇਹਨੂੰ ਗਾਂਹ ਨਹੀਂ ਕੁਛ ਹੋਊਗਾ, ਅਸੀਂ ਰੋਕ ਲਾ ਦਿੰਦੇ ਹਾਂ।
ਹੂੰ ਜੀ।
ਤੇ ਰੋਕ ਕੀ ਲਾ ਦੇਣੀ ਆ ਵੀ ਸਾਹਮਣੇ ਤਾਂ ਹੈਗਾ, ਨਾਲ ਹੀ ਹਸਪਤਾਲ ਆ, ਹਸਪਤਾਲ ਦੇ ਨਾਲ ਹੀ ਚੌਂਕੀ ਆ।
ਹੂੰ ਕਿਉਂਕਿ ਮੁੱਖ ਮੰਤਰੀ ਤੁਹਾਡੇ ਪਿੰਡ ਵੀ ਆਏ ਤੇ ਜਦੋਂ ਕਹਿੰਦੇ ਵੀ ਹੁਣ ਇੱਕ ਤਾਂ ਸਹਾਇਤਾ ਦੇਆਂਗੇ, ਨਾਲ ਉਹ ਕਹਿੰਦੇ ਆ ਕਿ ਸਖਤ ਤੋਂ ਸਖਤ ਸਜ਼ਾ ਦੇਆਂਗੇ, ਮੌਤ ਨਹੀਂ ਇਹ ਕਤਲ ਹੈ।
ਆਏ ਆ। ਹਾਂਜੀ, ਕਤਲ ਨਹੀਂ, ਉਹਨਾਂ ਕਿਹਾ ਵਾ, ਅਸੀਂ ਲਾਗੇ ਖਲੋਤੇ ਹਾਂ ਉਹਦੇ।
ਹਾਂ।
ਉਹ ਕਹਿੰਦਾ ਸੀ ਵੀ ਇਹ ਸ਼ਰਾਬ ਪੀ ਕੇ ਨਹੀਂ ਮਰੇ, ਇਹ ਸ਼ਰਾਬ ਪੀ ਕੇ ਨਹੀਂ ਮਰੇ, ਇਹਨਾਂ ਨੀ ਮਤਲਬ ਵੀ ਕਤਲ ਕੀਤਾ ਗਿਆ ਵਾ, ਵੀ ਜ਼ਹਿਰ ਹੀ ਵੀ ਜਿਸ ਕਰਕੇ ਆ।
ਹੂੰ ਹੂੰ ਮਤਲਬ ਸ਼ਰਾਬ ਦੇ ਰੂਪ 'ਚ ਜ਼ਹਿਰ ਸੀ। ਹੂੰ
ਹੁਣ ਭੰਗਾਲੀ ਲਾ ਲਓ, ਉਹਨਾਂ ਦੇ ਸਿਰਫ ਤਿੰਨ ਬੱਚੇ ਆ, ਦੋ ਗੁੱਡੀਆਂ ਇੱਕ ਕਾਕਾ ਵਾ ਛੋਟਾ ਜਿਹਾ।
ਹੂੰ ਹਾਂਜੀ।
ਜੇ ਇੱਥੇ ਲਾ ਲਓ ਤਾਂ ਆ ਵੀ ਪੰਜ ਗੁੱਡੀਆਂ ਵਾ ਸਾਡੀਆਂ।
ਹੂੰ
ਉਹ ਜਾਂਦਾ ਸੀ, ਦਿਹਾੜੀ ਕਰਦਾ ਸੀ, ਦਿਹਾੜੀ ਕਰਕੇ ਆ ਕੇ ਰਾਤ ਨੂੰ ਚਲੋ ਪਿਆ ਆਪਣੇ ਬੱਚਿਆਂ 'ਚ ਸੌਂਦਾ ਸੀ, ਬਹਿੰਦਾ ਸੀ, ਖਲੋਂਦਾ ਸੀ।
ਹੂੰ ਤੇ ਸਰਬਜੀਤ ਨੇ ਤੁਹਾਨੂੰ ਪਹਿਲਾਂ ਕਦੇ ਜਾਂ ਲੋਕਾਂ ਨੇ, ਪਿੰਡ ਵਾਲਿਆਂ ਨੇ ਕਦੇ ਦੱਸਿਆ ਕਿ ਫਲਾਣੀ ਥਾਂ ਸ਼ਰਾਬ ਵਿਕਦੀ? ਜਦੋਂ ਸਾਰਿਆਂ ਨੂੰ ਹੀ ਪਤਾ ਸੀ, ਬੱਚੇ ਬੱਚੇ ਨੂੰ ਸ਼ਿਕਾਇਤ ਹੁੰਦੀ ਸੀ?
ਪਤਾ ਹੁੰਦੀ ਸੀ। ਅਸੀਂ ਬੜੀ ਵਾਰ ਆਪ ਵੀ ਗਿਆ ਸੀ।
ਅੱਛਾ।
ਚਲੋ ਮਿਲਦਾ ਹੀ ਕਰਦਾ ਸੀ, ਨਹੀਂ ਚਾਚਾ ਕੋਈ ਗੱਲ ਨਹੀਂ ਚਾਚਾ, ਦਸ ਕੁੜੀਆਂ ਨਿੱਕੀਆਂ ਨਿੱਕੀਆਂ, ਮੈਂ ਇੰਨਾ ਰਾਤ ਦਿਨ ਕੰਮ ਕਰਨ ਡਿਆ ਵਾਂ, ਇੰਨੀ ਮਿਹਨਤ ਕਰਨ ਡਿਆ ਵਾਂ, ਤੇ ਰਾਤ ਨੂੰ ਚਲੋ ਪੀ ਕੇ ਥੋੜ੍ਹੀ ਬਹੁਤੀ ਤੇ ਮੈਂ ਸੌਂ ਜਾਂਦਾ ਵਾਂ, ਸਵੇਰੇ ਉੱਠ ਕੇ ਮੈਨੂੰ ਪੁੱਛ ਕੇ ਵੇਖੋ ਵੀ ਮੇਰੀਆਂ ਗੁੱਡੀਆਂ ਵਾਂ।
ਹਾਂ। ਹੂੰ। ਹੂੰ।
ਜੇ ਪੁੱਛਣਾ ਵੀ ਵੀਰ ਬਾਰੇ ਸੋਚੋ।
ਹਾਂਜੀ, ਤੁਸੀਂ ਕੀ
ਹਾਂ, ਪੂਰਾ ਹੋ ਗਿਆ ਸੀ ਨਾ ਮੇਰਾ, ਡੇਢ ਸਾਲ ਦਾ ਬੱਚਾ ਹੈ ਮੇਰਾ, ਤੇ ਬੱਚੇ 'ਚ ਡਿੱਗ ਗਿਆ ਸੀ। ਉਹਦੀ ਟੈਨਸ਼ਨ ਬਹੁਤ ਰਹਿੰਦੇ, ਉਹਦੇ ਉਹਦੇ ਗਮ ਨਾਲ ਪੀਣ ਡਿਆ ਪਏ ਬਹੁਤ ਜ਼ਿਆਦੇ। ਹੁਣ ਵੀ ਟੈਨਸ਼ਨ ਲੈ ਕੇ ਪੀਤੀ ਉਹਨਾਂ ਨੇ।
ਚੇਅਰਮੈਨ ਸਾਹਿਬ, ਮੈਸੇਜ ਹੀ ਆਉਣ ਡਿਆ ਥੋੜ੍ਹੇ ਕੰਮ ਇਹਨਾਂ ਦੇ।
ਮਤਲਬ ਤੁਹਾਡੇ ਲੜਕੇ ਦੀ ਡੇਢ ਸਾਲ ਦਾ ਸੀ, ਡੈਥ ਹੋ ਗਈ ਸੀ ਇਸ ਕਰਕੇ?
ਜੀ, ਉਹਦੇ ਕਰਕੇ ਬਹੁਤ ਟੈਨਸ਼ਨ ਲੈਂਦੇ ਸੀ, ਉਹਦੇ ਕਰਕੇ ਪੀਣ ਡੈ ਪਏ ਜ਼ਿਆਦੇ। ਟੈਨਸ਼ਨ ਬਹੁਤ ਰੱਖਦਾ ਹੁੰਦਾ ਸੀ ਮਨ ਦੇ ਵਿੱਚ, ਕਿਉਂਕਿ ਪੰਜ ਬੇਟੀਆਂ ਹੋਣ ਕਾਰਨ ਵੀ ਟੈਨਸ਼ਨ ਲੈਂਦੇ ਸੀ ਕਿ ਮੈਂ ਇਹਨਾਂ ਨੂੰ ਕਿੱਦਾਂ ਖਵਾਵਾਂਗਾ, ਕਿੱਦਾਂ ਵਿਆਹਾਂਗਾ। ਕੰਮ ਕਾਰ ਵੀ ਇਹਨਾਂ ਨੇ ਛੱਡ ਦਿੱਤਾ। ਮੈਂ ਮਿਹਨਤ ਮਜ਼ਦੂਰੀ ਮੈਂ ਆਪ ਹੀ ਕਰਦੀ ਸੀ। ਮੈਂ ਇਹਨਾਂ ਕਹਿੰਦੀ ਹੁੰਦੀ ਬਸ ਤੁਸੀਂ ਘਰ ਹੀ ਰਿਹਾ ਕਰੋ, ਮੈਨੂੰ ਇੰਨਾ ਹੀ ਬੜਾ ਵਾ ਕਿ ਤੁਸੀਂ ਘਰੇ ਹੈਗੇ ਜੋ।
ਮਤਲਬ ਪਰਿਵਾਰ ਦੀਆਂ ਜਿਹੜੀਆਂ ਫਿਕਰਮੰਦੀਆਂ ਸੀ, ਉਹਦੇ ਵਿੱਚੋਂ ਸਰਬਜੀਤ ਸਿੰਘ ਨੇ ਸ਼ਰਾਬ ਦਾ ਸੇਵਨ ਕੀਤਾ ਇਹਦੇ ਸੀ।
ਹਾਂਜੀ, ਉਹਨਾਂ ਨੇ ਸਵੇਰੇ ਜ਼ਿਆਦਾ ਉਹ ਦੋ ਦਿਨ ਉਹਨਾਂ ਨੇ ਛੱਡੀ ਹੋਈ ਸੀ, ਬਾਅਦ 'ਚ ਫੇਰ ਟੈਨਸ਼ਨ ਨਾਲ ਚਲੇ ਗਏ। ਮੈਨੂੰ ਡੈਡੀ ਉਹਨਾਂ ਨੇ ਫੋਨ ਕੀਤਾ ਕਿ ਪੁੱਤ ਇੱਦਾਂ ਮਤਲਬ ਵਾਰਦਾਤ ਹੋਣ ਡਈ ਪਿੰਡ ਦੇ ਵਿੱਚ ਤੇ ਤੂੰ ਇਹਨੂੰ ਜਾਣ ਨਾ ਦਿਓ ਘਰੋਂ।
ਹਾਂਜੀ।
ਤੇ ਇਹ ਚਲ ਗਏ ਘਰੋਂ। ਮੈਨੂੰ ਕਹਿੰਦੇ ਕਿ ਮੈਨੂੰ ਉੱਪਰ ਹੀ ਦੇਖੀ ਜਾਣ ਡੇ, ਤੇ ਮੈਂ ਕਿਹਾ ਕੀ ਹੋਇਆ ਉੱਪਰ ਹੀ ਵੇਖੀ ਜਾਂਦੇ ਨੇ? ਮੈਨੂੰ ਨਾ ਬੀ ਪੀ ਘਟਿਆ।
ਹੂੰ।
ਮੈਨੂੰ ਨਹੀਂ ਦੱਸਿਆ ਇਹਨਾਂ ਨੇ ਕਿ ਮੈਂ ਨਸ਼ੇ- ਮਤਲਬ ਸ਼ਰਾਬ ਪੀਤੀ। ਬਾਅਦ 'ਚ ਜਦੋਂ ਜ਼ਿਆਦਾ ਹੀ ਹਾਲਤ ਖਰਾਬ ਹੋ ਗਈ, ਫਿਰ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਉੱਥੋਂ ਪੀ ਕੇ ਆਇਆ ਵਾ। ਫਿਰ ਅਸੀਂ ਲੈ ਕੇ ਗਏ ਹੋਸਪਿਟਲ, ਫਿਰ ਮੈਂ ਦਵਾਈ ਖਾਈ, ਦੋ ਤਿੰਨ ਡਾਕਟਰਾਂ ਕੋਲ ਖੜਿਆ ਤੇ ਉਹ ਮੈਨੂੰ ਨਹੀਂ ਫਰਕ ਲੱਗਿਆ। ਤੇ ਮੈਂ ਉਹਨਾਂ ਨੂੰ ਕਿਹਾ ਕਿ ਚੱਲ ਤੁਸੀਂ ਹੋਸਪਿਟਲ ਮੈਂ ਤੁਹਾਨੂੰ ਲੈ ਜਾਂਦੀ ਹਾਂ। ਕਹਿੰਦੇ ਨਹੀਂ, ਹੋਸਪਿਟਲ ਨਹੀਂ ਜਾਣਾ। ਮੈਂ ਮੈਂ ਕਿਹਾ ਨਹੀਂ, ਹੋਸਪਿਟਲ ਜਾਣਾ ਹੀ ਪੈਣਾ ਵਾ, ਮਤਲਬ ਬਹੁਤ ਹਾਲਤ ਤੁਹਾਡੀ ਮਾੜੀ ਹੋ ਗਈ ਆ। ਮੈਂ ਜਿਹੜੀ ਗੱਲੋਂ ਡਰਦੀ ਹਾਂ, ਫਿਰ ਉਹਨਾਂ ਨੇ ਉੱਥੇ ਉਹ ਖੜਿਆ, ਇੱਦਾਂ ਮੈਂ ਲੈ ਕੇ ਗਏ। ਰਾਤ ਅਸੀਂ ਰਾਤ ਅਸੀਂ ਘੁੰਮਦੇ ਰਹੇ, ਕਿਸੇ ਡਾਕਟਰ ਨੇ ਸਾਨੂੰ ਹੱਥ ਨਹੀਂ ਪਾਇਆ।
ਪਹਿਲਾਂ ਡਰਦੇ ਹੋਏ ਸ਼ਾਇਦ ਉਹ ਤੁਹਾਨੂੰ ਦੱਸ ਵੀ ਨਹੀਂ ਰਹੇ ਸੀ ਕਿ ਮੈਂ ਸ਼ਰਾਬ ਪੀਤੀ ਹੈ।
ਹਾਂਜੀ, ਉਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਆ, ਦੱਸਿਆ ਨਹੀਂ। ਬਹੁਤ ਮੈਂ ਉਹਨਾਂ ਨੂੰ ਗਾੜੀ ਹੱਥ ਵੀ ਜੋੜੇ, ਜੇ ਤੁਸੀਂ ਗਏ ਤੇ ਮੈਨੂੰ ਦੱਸ ਦਿਓ, ਮੈਂ ਤੁਹਾਡਾ ਇਲਾਜ ਕਰਾ ਦਾਂਗੀ, ਕੋਈ ਨਹੀਂ ਮੈਂ ਚੁੱਕ ਚੁਕਾ ਕੇ ਇਲਾਜ ਕਰਾ ਦਾਂਗੀ, ਤੁਸੀਂ ਮੈਨੂੰ ਦੱਸ ਦਿਓ।
ਹੂੰ। ਹੂੰ।
ਤੇ ਕਹਿੰਦੇ ਨਹੀਂ ਪੀਤੀ, ਨਹੀਂ ਪੀਤੀ। ਬਾਅਦ 'ਚ ਸਾਡੇ ਚਾਚਾ ਜੀ ਆਏ ਤੇ ਉਹਨਾਂ ਨੂੰ ਦੱਸਿਆ ਕਿ ਹਾਂ ਚਾਚਾ ਜੀ, ਮੈਂ ਉੱਧਰੋਂ ਪੀ ਕੇ ਆਇਆ ਥਰੀ ਵੱਲੋਂ। ਫਿਰ ਅਸੀਂ ਆਖਿਆ ਕਿ ਤੁਹਾਨੂੰ ਲਿਆ ਕੇ ਦਈਏ ਸ਼ਰਾਬ, ਤੇ ਕਹਿੰਦਾ ਜੇ ਮੈਨੂੰ ਲਿਆ ਕੇ ਦੇਣੀ ਹੈ ਨਾ, ਪਰ ਮੈਂ ਉੱਥੋਂ ਨਹੀਂ ਪੀਣੀ।
ਹੂੰ।
ਕਿ ਉਹ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਸਾਰਾ ਦਿਨ ਤੇ ਉੱਠੇ ਨਹੀਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਰੋਟੀ ਨਹੀਂ ਖਾਧੀ।
ਹਾਂਜੀ।
ਮੈਂ ਫਿਰ ਰੋਟੀ ਬਣਾ ਕੇ ਉਹਨਾਂ ਨੂੰ ਚਾਵਲ ਦਿੱਤੇ, ਚੌਲ ਖਾਧੇ ਉਹਨਾਂ ਨੇ। ਬਸ ਜਦੋਂ ਚੌਲ ਖਾਧੇ ਉਹਨਾਂ ਦੀ ਜ਼ਿਆਦਾ ਹੀ ਮਤਲਬ ਹੌਲੀ ਹੌਲੀ ਫਿਰ ਜ਼ਿਆਦਾ ਹੀ ਡੈ ਪਏ ਕਰਨ, ਫਿਰ ਚੱਲ ਸੋ ਚੱਲ ਹੀ ਕੰਮ ਰਿਹਾ ਉਹਨਾਂ ਦਾ।
ਹੂੰ। ਹੂੰ।
ਫਿਰ
ਇਸ ਤਰ੍ਹਾਂ ਬੜੇ ਪਰਿਵਾਰ ਉੱਜੜ ਚੁੱਕੇ ਆ ਸਾਰਿਆਂ ਦੇ ਥੋੜੇ ਘੰਟਿਆਂ ਦੇ ਵਿੱਚ ਹੀ। ਤੁਹਾਡੇ ਪਰਿਵਾਰ ਤੇ ਕੀ ਬੀਤ ਰਹੀ ਅਸੀਂ ਦੁੱਖ ਦੇਖ ਸਕਦੇ ਹਾਂ, ਬੇਟੀਆਂ ਪੰਜ ਨੇ ਤੁਹਾਡੀਆਂ, ਤੇ ਇਹ ਸਾਰੇ ਕਾਸੇ ਦੇ ਵਿੱਚੋਂ ਤੁਹਾਨੂੰ ਲੱਗਦਾ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਉਹੀ ਹੋਣਗੇ ਜਿਨ੍ਹਾਂ ਨੇ ਸ਼ਰਾਬ ਪਿਆਈ ਇਹਨਾਂ ਨੂੰ, ਇੰਨੀ ਜ਼ਹਿਰੀਲੀ ਸ਼ਰਾਬ ਹੀ। ਜੇ ਉਹਨਾਂ ਨੂੰ ਪਤਾ ਵੀ ਹੋਊਗਾ ਹੀ ਕਿ ਆਹ ਇੱਕ ਚਲੋ ਆਪਾਂ ਨੇ ਜੇ ਇੱਕ ਗਿਆ ਦੂਜਾ ਗਿਆ, ਉਹਨਾਂ ਨੂੰ ਉਦੋਂ ਸਮਝਣਾ ਚਾਹੀਦਾ ਸੀ ਨਾ ਕਿ ਅਸੀਂ ਦੂਜੇ ਜਣੇ ਨੂੰ ਨਾ ਹੀ ਪਿਆਈਏ।
ਹੂੰ। ਤੇ ਪਿੰਡ ਦੀਆਂ ਬੀਬੀਆਂ ਪਹਿਲਾਂ ਵੀ ਇਸ ਤਰ੍ਹਾਂ ਦੁਖੀ ਸੀ ਕਿ ਬੰਦ ਹੋਵੇ ਸਾਰਾ ਧੰਦਾ ਜਿਹੜਾ ਚੱਲਦਾ?
ਤੇ ਕਹਿੰਦੇ ਹਾਂ ਕਿ ਬੰਦ ਹੋਵੇ, ਕਿਉਂਕਿ ਜਦੋਂ ਲੜਾਈ ਝਗੜਾ ਰਹਿਣਾ ਫਿਰ ਉਹਨੂੰ ਬਹੁਤ ਦਿੱਕਤ ਆਉਂਦੀ ਕਿ ਫਿਰ ਮੈਂ ਵੀ ਕਹਿ ਦਿੰਦੀ ਹਾਂ ਕਈ ਵਕਤ। ਮੈਂ ਉਹਨਾਂ ਦੇ ਘਰ ਵੀ ਗਈ ਸਾਂ, ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਦੀਦੀ ਇਹਨੂੰ ਸ਼ਰਾਬ ਨਾ ਦਿਆ ਕਰੋ। ਆਂਦੀ ਕਿ ਅਸੀਂ ਭੈਣ ਨੂੰ ਸੱਦਣ ਨਹੀਂ ਜਾਂਦੇ, ਅਸੀਂ ਤੇ ਸਾਡੇ ਤੇ ਵਪਾਰ ਆ, ਅਸੀਂ ਤੇ ਪੈਸੇ ਲੈਣੇ ਆ ਤੇ ਸ਼ਰਾਬ।
ਅੱਛਾ, ਜਿਹੜੇ ਇਸ ਤਰ੍ਹਾਂ ਦੀ ਜ਼ਹਿਰੀਲੀ ਸ਼ਰਾਬ ਵੇਚਦੇ ਸੀ ਉਹ ਤੁਹਾਨੂੰ ਇਹ ਕਹਿੰਦੇ ਸੀ ਕਿ ਇਹ ਤਾਂ ਸਾਡਾ ਵਪਾਰ ਹੈ।
ਹਾਂਜੀ, ਉਹ ਕਹਿੰਦੇ ਸਾਡਾ ਵਪਾਰ ਹੈ।
ਹੂੰ।
ਮੈਂ ਉਹਨਾਂ ਦੇ ਘਰੇ ਗਈ ਬਹਾਨੇ ਨਾਲ ਇਹਨਾਂ ਦੇ ਨਾਲ, ਤੇ ਮੈਂ ਕਿਹਾ ਜੀ ਵੀ ਦੀਦੀ ਇੱਦਾਂ ਇਹਨਾਂ ਨੂੰ ਨਾ ਪਿਆ ਕਰੋ, ਮੇਰੇ ਬੱਚੇ ਦੇ ਕਰਕੇ ਟੈਨਸ਼ਨ ਲੈਂਦਾ, ਮੇਰੀਆਂ ਤੇ ਪੰਜ ਬੇਟੀਆਂ ਨੇ।
ਹਾਂਜੀ।
ਤੇ ਮੈਂ ਚਲੋ ਉਹਨਾਂ ਨੂੰ ਮੈਂ ਦੱਸਿਆ ਪੰਜ ਬੇਟੀਆਂ ਕੰਮ ਕਾਰ ਨਹੀਂ ਕਰਦੇ, ਮੈਂ ਖੁਦ ਆਪ ਕਰਕੇ ਪੰਜਾਂ ਘਰਾਂ ਦਾ ਕੰਮ ਕਰਕੇ ਮੈਂ ਤਾਂ ਇਹਨਾਂ ਨੂੰ ਖਵਾਉਣ ਡਈ ਹਾਂ, ਕਿ ਇਹ ਟੈਨਸ਼ਨ ਲੈ ਕੇ ਪਏ ਰਹਿੰਦੇ ਪੀ ਕੇ।
ਹੂੰ। ਹੂੰ। ਹੂੰ।
ਤੇ ਉਹ ਕਹਿੰਦੇ ਅਸੀਂ ਇਹਨੂੰ ਬੜਾ ਸਮਝਾਉਂਦੇ ਹਾਂ, ਪਰ ਇਹ ਹੁਣ ਸਾਡਾ ਤੇ ਵਪਾਰ ਹੀ ਹੈ।
ਹੂੰ। ਤਾਂ ਇਸ ਪਰਿਵਾਰ ਦਾ ਦੁੱਖ ਦੇਖਿਆ ਜਾ ਸਕਦਾ ਹੈ, ਪਰਿਵਾਰ ਦੇ ਜੀ ਬਿਆਨ ਕਰ ਰਹੇ ਨੇ ਕਿ ਆਖਰਕਾਰ ਹੋਇਆ ਕੀ ਹੈ, ਕਿਵੇਂ ਹੋਇਆ ਔਰ ਸਰਬਜੀਤ ਸਿੰਘ ਨੇ ਸ਼ਰਾਬ ਦਾ ਸੇਵਨ ਸ਼ੁ- ਸ਼ੁਰੂ ਕਿਵੇਂ ਕੀਤਾ। ਬੇਟੇ ਦੀ ਡੈਥ ਹੁੰਦੀ ਹੈ, ਪੰਜ ਬਾਕੀ ਬੇਟੀਆਂ ਸੀ, ਟੈਨਸ਼ਨ ਦੇ ਵਿੱਚ ਉਹ ਸਾਰੀਆਂ ਗੱਲਾਂ ਸੀ, ਪਰ ਆਖਰਕਾਰ ਇਹ ਸਾਰੇ ਪਰਿਵਾਰਾਂ ਦੇ ਦੁੱਖਾਂ ਦਾ ਜਿਹੜਾ ਪਹਾੜ ਟੁੱਟਿਆ, ਇਹਨੂੰ ਠੰਡਾ ਕਿਵੇਂ ਕੀਤਾ ਜਾਏਗਾ, ਘੱਟ ਕਿਵੇਂ ਕੀਤਾ ਜਾ ਸਕਦਾ? ਜਿਹੜੇ ਜੀ ਚਲੇ ਗਏ ਉਹ ਤਾਂ ਨਹੀਂ ਵਾਪਸ ਆ ਸਕਦੇ। ਆ ਬੀਬੀ ਜੀ, ਤੁਸੀਂ ਇੱਥੇ ਬੈਠੇ ਹੋ, ਹੋਰ ਕਿੰਨੇ ਕੁ ਦੁਖੀ ਸੀ ਘਰ ਇਸ ਤਰ੍ਹਾਂ ਸ਼ਰਾਬ ਤੋਂ?
ਇਹਨਾਂ ਨੂੰ ਪਤਾ, ਪਿੰਡ ਵਾਲਿਆਂ ਨੂੰ, ਆਪਾਂ ਨੂੰ ਨਹੀਂ ਜੀ ਪਤਾ।
ਤਾਂ ਤੁਸੀਂ ਅ, ਇੱਥੇ ਪਿੰਡ ਦੇ ਤੁਸੀਂ ਵੀ ਰਹਿਣ ਵਾਲੇ ਹੋ ਜੀ? ਤੁਸੀਂ ਕੀ ਕੀ ਅੱਖੀ ਵੇਖ ਰਹੇ ਸੀ ਜਿੱਥੇ ਵਿਕ ਰਹੀ ਸੀ ਇਸ ਤਰ੍ਹਾਂ ਦੀ ਸ਼ਰਾਬ?
ਅਸੀਂ ਭੰਗਾਲੀ ਉੱਥੇ ਥਰੀਆਲ ਵੇਖ ਰਹੇ ਸੀ ਜੀ, ਥਰੀਆਲ ਵਿਕਦੀ ਸੀ।
ਅੱਛਾ।
ਹਾਂਜੀ, ਫਿਰ ਸਾਂਸੀ ਵੇਚਦੇ ਸੀ।
ਹੂੰ।
ਹਾਂਜੀ, ਚੌਂਕੀ ਦੇ ਲਾਗੇ ਵੇਚਦੇ ਸੀ।
ਅੱਛਾ,
ਹਾਂਜੀ ਹਾਂਜੀ, ਨਾਲ ਹੀ ਵਿਕਦੀ ਸੀ।
ਚੌਂਕੀ ਦੇ ਨਾਲ ਹੀ ਵਿਕਦੀ ਰਹੀ ਹੈ।
ਤਿੰਨ ਘਰ ਵੇਚਦੇ ਸੀ ਜੀ। ਹਾਂਜੀ।
ਹੁਣ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਇਨਸਾਫ ਦੇਵਾਂਗੇ, ਕਤਲ ਨੇ ਸਜ਼ਾ ਵੀ ਦੇਵਾਂਗੇ ਸਖਤ, ਤੁਹਾਨੂੰ ਲੱਗਦਾ ਉਹੀ ਬੰਦੇ ਸਾਰੇ ਫੜੇ ਗਏ ਆ ਜਿਹੜੇ ਵੇਚਦੇ ਸੀ ਜਾਂ ਹਲੇ ਬਾਕੀ ਨੇ ਕੋਈ ਹੋਰ ਬੰਦੇ?
ਨਹੀਂ, ਇੱਥੋਂ ਤੇ ਲੈ ਗਏ ਫੜ ਕੇ, ਕੋ ਭਗੌੜੇ ਆ ਵਿੱਚੋਂ।
ਅੱਛਾ, ਕੁਝ ਭੱਜੇ ਹੋਏ ਆ।
ਆ ਕੁਛ ਭੱਜੇ, ਕੁਛ ਲੈ ਗਏ ਫੜ ਕੇ।
ਹੂੰ।
ਹਾਂਜੀ ਹਾਂਜੀ, ਕੁਛ ਜਿਹੜੇ ਫੜੇ ਆ।
ਹੂੰ। ਹਾਂਜੀ।
ਉਹਨਾਂ ਨੂੰ ਵੀ ਸਜ਼ਾ ਦੇਣੀ ਚਾਹੀਦੀ ਹੈ ਕਿ ਹਾਂਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਇੰਨੇ ਘਰ ਉਜਾੜੇ ਨੇ, ਛੋਟੇ ਛੋਟੇ ਬੱਚੇ ਨੇ, ਫਿਰ ਉਹ ਤੇ ਬਦਦੁਆਈਆਂ ਹੀ ਨਿਕਲਣੀਆਂ।
ਹਾਂ। ਹੂੰ। ਹੂੰ। ਹੂੰ।
ਅਸੀਂ ਆਨੇ ਹਾਂ ਕਿ ਉਹਨਾਂ ਨੂੰ ਸਜ਼ਾ ਹੀ ਦਿੱਤੀ ਜਾਵੇ।
ਹੋਰ ਕਿ ਜਿੰਨੇ ਵੀ ਪਰਿਵਾਰ ਨੇ ਤੁਹਾਡੇ ਇੱਥੇ ਪਿੰਡ ਦੇ, ਤੁਸੀਂ ਜਿਵੇਂ ਕਿਹਾ ਕਿ ਦੁਖੀ ਮਨ ਦੇ ਨਾਲ ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਜਿਹੜੇ ਬੰਦੇ ਤੁਸੀਂ ਜਿਨ੍ਹਾਂ ਕੋਲ ਜਾਂਦੇ ਸੀ ਉੱਥੇ ਵੀ ਨਾ ਵੇਚੋ ਇਸ ਤਰ੍ਹਾਂ, ਉਹ ਸਾਰੇ ਤੁਹਾਨੂੰ ਲੱਗ- ਨਜ਼ਰ ਚ ਆਏ ਆ, ਜਾਣਕਾਰੀ ਮਿਲੀ ਹੈ, ਫੜੇ ਗਏ ਕਿ ਉਹਨਾਂ ਚੋਂ ਭੱਜੇ ਹੋਏ ਆ ਕਈ?
ਹਾਂਜੀ, ਪਤਾ ਨਹੀਂ ਸਾਨੂੰ, ਉੱਦਾਂ ਕਹਿੰਦੇ ਆ ਕਿ ਫੜੇ ਗਏ ਨੇ ਉਹ।
ਅੱਛਾ, ਇੰਨਾ ਪਤਾ ਲੱਗਿਆ ਕਿ ਕੁਝ ਫੜੇ ਗਏ।
ਫੜੇ ਗਏ ਨੇ।
ਤੁਸੀਂ ਕੀ ਚਾਹੁੰਦੇ ਹੋ ਹੁਣ ਕਿ ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਮਿਲੇ?
ਉਹ ਤੇ ਚਲੋ ਇਹਨਾਂ ਸਰਕਾਰ ਦੇ ਹੱਥ ਹੀ ਹੈ, ਜੋ ਇਹ ਕਰਨਗੇ।
ਹੂੰ ਹੂੰ
ਜੇ ਕਰਨਗੇ ਤੇ ਫੇਰ ਹੀ ਹੈ। ਹੁਣ ਜਿੱਦਾਂ ਚਿੱਟਾ ਵੀ ਵੇਚਦਾ, ਟੀਕੇ ਵੀ ਲਾਉਂਦੇ ਬੱਚੇ, ਸਾਡੇ ਅੱਖਾਂ ਦੇ ਸਾਹਮਣੇ ਬੱਚੇ ਲਾਉਂਦੇ ਆ।
ਹੂੰ ਜਿਵੇਂ ਹੁਣ
ਬਹੁਤ ਦੁਖੀ ਹੁੰਦਾ ਮਨ, ਦੁਖੀ ਹੁੰਦਾ ਬੱਚੇ ਜਦੋਂ ਮੰਨਦੇ ਸੁਣਦੇ ਨਹੀਂ ਆ ਨਾ। ਮੇਰੀ ਖੁਦ ਨਨਾਣ ਹੈ ਵੱਡੀ ਮੇਰੀ, ਉਹਦਾ ਬੇਟਾ ਵੀ ਲਾਉਂਦਾ, ਕਿਤੇ ਇੱਦਾਂ ਆਉਂਦਾ ਹੈ ਨਾ, ਬੜਾ ਦੁੱਖ ਮਨ ਨੂੰ ਆਉਂਦਾ ਵਾ ਕਿ ਇੰਨਾ ਤੂੰ ਗੱਭਰੂ ਜਵਾਨ ਹੋ ਕੇ ਤੇ ਤੂੰ ਆਹ ਕੰਮ ਕਰਨ ਡਿਆ।
ਇੱਕ ਨਾ ਜੀ, ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਸਰਕਾਰ ਨੇ ਐਲਾਨ ਕੀਤਾ ਤੇ ਦਸ ਦਸ ਲੱਖ ਰੁਪਈਆ ਪਰਿਵਾਰ ਨੂੰ ਦਿਆਂਗੇ ਮ੍ਰਿਤਕ ਦੇ। ਉਹ ਜਿਹੜਾ ਐਲਾਨ ਹੋਇਆ, ਉਹਦੇ ਨਾਲ ਤੁਹਾਨੂੰ ਤਸੱਲੀ ਹੈ ਜਾਂ ਫਿਰ ਤੁਹਾਨੂੰ ਲੱਗਿਆ ਕਿ ਹੁਣ ਪੈਸੇ ਨੂੰ ਕੀ ਕਰਨਾ?
ਪੈਸੇ ਨਾਲ ਤੇ ਭਾਜੀ ਗੱਲਾਂ ਨਹੀਂ ਕਰ ਲੈਣੀਆਂ, ਜੀ ਨਾਲ ਤੇ ਗੱਲਾਂ ਕਰ ਲਈਦੀਆਂ। ਹੁਣ ਮੈਂ ਰਾਤ ਦੀ ਧਿਆਨ ਇਹ ਕਿ ਮੈਂ ਇਕੱਲੀ ਘਰ ਹੀ ਹੈਗੀ, ਮੇਰਾ ਕੋਈ ਨਹੀਂ ਸਾਥ ਦੇਣ ਵਾਲਾ ਹੈਗਾ। ਮੇਰਾ ਤੇ ਉਹ ਸਾਥੀ ਮੇਰਾ ਇਕੱਲਾ ਮੇਰਾ ਬੇਟਾ ਜੋ ਗੁਜ਼ਰਿਆ। ਮੈਂ ਕਦੀ ਪਰਵਾਹ ਨਹੀਂ ਕੀਤੀ ਉਹਨਾਂ ਦੇ ਸਿਰ ਤੇ। ਮੈਂ ਨਹੀਂ ਚੱਲ ਮੇਰੇ ਇਹ ਤੇ ਹੈਗੇ, ਮੇਰੇ ਤੇ ਬੇਟਾ ਵੀ ਉਹਦੇ ਵਿੱਚੋਂ ਮੈਂ ਲੱਭਦੀ ਹੁੰਦੀ ਆ। ਅੱਜ ਮੈਂ ਉਹਨੂੰ ਉਹ ਵੀ ਖੋ ਲਿਆ ਮੇਰੇ ਕੋਲ। ਮੈਂ ਹੁਣ ਕੀ ਇਹ ਸੋਚਦੀ ਹਾਂ ਕਿ ਮੇਰੇ ਬੱਚੇ ਕੀ ਕਰਨਗੇ, ਮੈਂ ਕਿੱਦਾਂ ਪੜ੍ਹਾਵਾਂਗੀ, ਕਿੱਦਾਂ ਇਹਨਾਂ ਨੂੰ ਚਲਾਵਾਂਗੀ।
ਬਿਮਾਰ ਹੋ ਜਾਣਾ ਮੇਰੀ ਧੀ, ਏਦਾਂ ਨਾ ਕਰ।
ਤਾਂ ਇੱਕ ਤਾਂ ਪਰਿਵਾਰ ਦਾ ਜੀ ਚਲਾ ਗਿਆ, ਉੱਤੋਂ ਦੁੱਖ ਇੰਨਾ ਜ਼ਿਆਦਾ ਵੱਡਾ ਹੈ ਕਿ ਬਰ- ਬ- ਜਿਹੜਾ ਆ ਬਿਆਨ ਨਹੀਂ ਕੀਤਾ ਜਾ ਸਕਦਾ। ਪਰਿਵਾਰ ਦੇ ਜੀ ਦੁਖੀ ਨੇ, ਪੰਜ ਬੇਟੀਆਂ ਨੇ। ਸਰਬਜੀਤ ਦਾ ਇੱਕ ਡੇਢ ਸਾਲ ਦਾ ਬੇਟਾ ਸੀ ਜਿਸ ਦੀ ਡੈਥ ਹੋਈ, ਜਿਸ ਦੇ ਦੁੱਖ ਵਜੋਂ ਉਸਨੇ ਪੀਣੀ ਸ਼ੁਰੂ ਕੀਤੀ। ਪਰਿਵਾਰ ਨੇ ਆਪਣੀ ਜ਼ੁਬਾਨੀ ਇਹ ਦੁੱਖ ਦੱਸਿਆ। ਅ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਰਾ ਦੁੱਖ ਸਾਰੇ ਲੋਕਾਂ ਨੂੰ ਹੁਣ ਪਤਾ ਹੈ ਕਿ ਦੁੱਖ ਹੁੰਦਾ ਕੀ ਹੈ, ਪਰਿਵਾਰ ਦੇ ਜੀ ਚ ਜਾਂਦਾ ਹੈ। ਹੁਣ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਚਾਹੁੰਦੇ ਹੋ ਕਿ ਇਸ ਤਰ੍ਹਾਂ ਪੂਰੀ ਤਰ੍ਹਾਂ ਖਾਤਮਾ ਹੋ ਜਾਵੇ ਜਿਨ੍ਹਾਂ ਨੇ ਵੇਚੀ ਹੈ ਸ਼ਰਾਬ, ਜਾਂ ਹਾਲੇ ਵੀ ਤੁਹਾਨੂੰ ਲੱਗਦਾ ਹੈ ਕਿ ਖਦਸ਼ੇ ਬਣੇ ਰਹਿਣਗੇ ਕਿ ਉਹ ਪਤਾ ਨਹੀਂ ਉਹਨਾਂ ਨੂੰ ਠੱਲ ਪੈਣੀ ਹੈ ਕਿ ਨਹੀਂ?
ਇਹ ਤੇ ਹੁਣ ਸਰਕਾਰ ਨਾਲ ਹੀ ਆ ਜੀ, ਇਹਨਾਂ ਦੀ ਮਰਜ਼ੀ ਆ ਤੇ ਡੱਕਣਗੇ ਤੇ ਨਹੀਂ ਤੇ ਚੱਲਦਾ ਰਹੂ, ਅਗਾਂਹ ਹੋਰ ਵੀ ਮਰਨਗੇ।
ਹਾਂਜੀ। ਹੂੰ
ਸਾਡਾ ਅਸੀਂ ਤੇ ਬੇਟਾ ਖੋਹ ਹੀ ਲਿਆ ਵਾ।
ਹੂੰ
ਵੀ ਲਾਗੇ ਚੌਂਕੀ ਆ, ਇਹ ਇਹਨਾਂ ਨੂੰ ਹੀ ਸਮਝਾਉਣ ਕੁਝ ਵੀ ਤੁਸੀਂ ਕਾਰਵਾਈ ਕਰੋ।
ਹੂੰ ਹੂੰ
ਇਹ ਆਪ ਤਨਖਾਹਾਂ ਲੈਂਦੇ ਆ ਲੱਖ ਲੱਖ ਰੁਪਈਆ, ਰਾਤ ਨੂੰ ਸੌਂ ਜਾਂਦੇ ਆ।
ਹੂੰ ਤੁਸੀਂ ਜਿਵੇਂ ਦੱਸਿਆ ਜੀ ਪਹਿਲਾਂ ਕਿ ਸਾਰਿਆਂ ਨੂੰ ਪਤਾ ਸੀ, ਸ਼ਿਕਾਇਤਾਂ ਵੀ ਕੀਤੀਆਂ, ਨਹੀਂ ਰੁਕਿਆ। ਤੁਹਾਨੂੰ ਲੱਗਦਾ ਹੈ ਪਿੰਡ ਪੱਧਰ ਤੇ ਪੁਲਿਸ ਚੌਂਕੀ ਤੱਕ ਵਾਲਿਆਂ ਦੀ ਮਿਲੀ ਭੁਗਤ ਸੀ ਕਿ ਉੱਤੇ ਤੱਕ ਜਾਂਦਾ ਹੋਊਗਾ ਪੈਸਾ?
ਪੈਸੇ ਦੀ ਗੱਲ ਨਹੀਂ ਸਾਰੇ, ਇਹ ਨਹੀਂ ਪਤਾ ਸਾਨੂੰ ਗੱਲ ਦਾ। ਕੱਲ੍ਹ I S inspector ਸੀ, ਉਹ ਵੀ ਬੋਲ ਕੇ ਗਿਆ ਇੱਥੇ ਦਰਵਾਜ਼ੇ ਗਾੜੀ ਸਾਹਮਣੇ।
ਹਾਂਜੀ। ਹੂੰ
ਉਹ ਵੀ ਕਹਿੰਦਾ ਸੀ ਵੀ ਇਹਨਾਂ ਤੇ ਪਹਿਲਾਂ ਪਰਚੇ ਹੋ ਚੁੱਕੇ ਸੀ, ਪਹਿਲਾਂ ਇਹਨਾਂ ਨੂੰ ਹਵਾਲਾ ਦੇ ਚੁੱਕੇ ਸੀ, ਆਪਾਂ ਫੜਾ ਚੁੱਕੇ ਹਾਂ, ਸਾਰਾ ਕੁਝ ਹੋ ਗਿਆ ਸੀ, ਮੁੜ ਕੇ ਫਿਰ ਬਾਹਰ ਆ ਗਏ ਆ ਆ ਗਏ ਆ ਗਾੜੀ ਕਿਸੇ ਨੇ ਸ਼ਿਕਾਇਤ ਹੀ ਨਹੀਂ ਕੀਤੀ ਵੀ ਇਹ ਕੰਮ ਹੋਣ ਡਿਆ, ਸਾਡੇ ਤੱਕ ਗੱਲ ਕਹਿੰਦਾ ਪਹੁੰਚੀ ਨਹੀਂ ਗਈ।
ਹੂੰ ਹਾਂ ਹੂੰ ਹੂੰ
ਵਾਹ ਲੀਡਰ ਕਰਨ ਦੇ ਤਾਂ ਹੀ।
ਹੁਣ ਉਹਨਾਂ ਦਾ ਜਿਹੜਾ ਇੱਥੇ ਪਿੰਡ ਸਾਡੇ ਵਿੱਚ ਦਾ ਪਿਓ ਦਾ ਵੀ ਭਰਾ ਮਰਿਆ, ਉਹ ਹੀ ਦਾਰੂ ਪੀ ਕੇ ਮਰਿਆ, ਉਹ ਸ਼ਰਾਬ।
ਅੱਛਾ, ਜਿਹੜੇ ਵੇਚਦੇ ਸੀ ਉਹਦਾ ਭਰਾ ਵੀ?
ਹਾਂ, ਉਹਦਾ ਭਰਾ ਵੀ। ਤੇ ਜੇ ਪਰੇ ਸਰਗੀਆਲ ਵੇਚਦਾ ਤਾਂ ਉਹਦਾ ਪਿਓ ਨੇ ਪੀ ਲਈ ਤੇ ਉਹ ਵੀ ਮਰਿਆ।
ਹੂੰ
ਕੱਲ੍ਹ ਸਰਗੀਆਲ ਵੀ ਤਿੰਨ ਮੌਤਾਂ ਸੀ।
ਹੂੰ ਹੁਣ ਗਿਣਤੀ ਮੌਤਾਂ ਦੀ ਤੁਹਾਨੂੰ ਆਲੇ ਦੁਆਲੇ ਇੱਥੇ ਦੇ ਰਹਿਣ ਵਾਲੇ ਕਿੰਨੀ ਹੋ ਗਈ? ਕੱਲ ਤੱਕ ਤਾਂ ਇੱਕੀ ਸੀ।
ਇੱਕੀ ਤੇ ਇੱਕ ਉਹ ਪਾ ਲਓ ਫਿਰ ਕਿ ਬਾਈ ਹੋ ਗਈ ਫਿਰ।
ਅੱਛਾ, ਇੱਕ ਫਿਰ ਬਾਅਦ ਸ਼ਾਮ ਨੂੰ।
ਹਾਂਜੀ ਹਾਂ, ਬਸ ਆਮ ਸ਼ਾਮ ਨੂੰ ਹੋ ਜਾਂਦੇ ਬਾਅਦ 'ਚ। ਹਾਂਜੀ, ਵੇਖੋ
ਤੁਹਾਨੂੰ ਤੁਹਾਡਾ ਕੀ ਤਜਰਬਾ ਕਹਿੰਦਾ ਕਿ ਠੱਲ ਪਊਗੀ ਕਿਵੇਂ? ਕਿਹੜਾ ਇਹੋ ਜਿਹਾ ਤਰੀਕਾ ਅਪਣਾਉਣਾ ਚਾਹੀਦਾ ਪੁਲਿਸ ਨੂੰ, ਸਰਕਾਰ ਨੂੰ?
ਕੱਲ੍ਹ ਜਿਸ ਤਰ੍ਹਾਂ ਤੇ ਸਰ ਕਿਹਾ ਨਾ ਤਲਬੀਰ ਸਾਹਿਬ ਨੇ, ਵਿਕਰਮ ਦਾ ਪੀਏ ਪਹਿਲਾਂ ਰਿਹਾ ਸੀ, ਉਹਨੇ ਵੀ ਇਹ ਗੱਲ ਹੈ ਵੀ ਸਖਤ ਤੋਂ ਸਖਤ ਲੈ ਕੇ ਆਪਾਂ ਭੰਗਵਾ ਤੱਕ ਜਿੱਥੋਂ ਇਹ ਸ਼ਰਾਬ ਆਈ ਆ, ਜੇ ਪਿੱਛੋਂ ਤੱਕ ਆਈ ਆ, ਇੱਕ ਵਾਰ ਅਸੀਂ ਕਾਰਵਾਈ ਪੂਰੀ ਪਾਵਾਂਗੇ ਵੀ ਸ਼ਰਾਬ ਕਿੱਥੋਂ ਆਈ ਇੰਨੀ ਜ਼ਹਿਰੀਲੀ, ਕਿੰਨੇ ਦਿੱਤੀ ਆ, ਕੌਣ ਲਿਆਉਂਦਾ ਵਾ, ਕੌਣ ਸਪਲਾਈ ਕਰਦਾ, ਕੌਣ ਇਹਨਾਂ ਨੂੰ ਵੇਚਦਾ।
ਹਾਂ ਹਾਂ ਹੂੰ ਹੂੰ ਇਹ ਕਹਿੰਦੇ ਆ ਹੂੰ
ਇਹ ਕਹਿੰਦੇ ਆ। ਉਹਨੇ ਇੱਥੇ ਖੜ ਕੇ ਕਿਹਾ ਸੜਕ ਦੇ ਉੱਤੇ
ਹੂੰ ਮਤਲਬ ਇੰਨੇ ਬੰਦਿਆਂ 'ਚ ਕਿਹਾ, ਇਹਦਾ ਮਤਲਬ ਕੁਛ ਨਾ ਕੁਛ ਤੇ ਨਿਕਲਣਗੇ ਨਤੀਜੇ।
ਨਿਕਲਣਗੇ ਕੁਛ ਤੇ ਕੁਛ ਤੇ ਕੁਛ ਕਰੂਗਾ।
ਹੂੰ
ਉਹਨੇ ਕਿਹਾ ਵੀ ਲੱਗਦੀ ਚਾਰੇ ਆਪਾਂ ਛੱਡਣਾ ਨਹੀਂਗਾ।
ਹੂੰ
ਵੇਖੋ ਇਹ ਸ਼ਰਾਬ ਪੀ ਕੇ ਨਹੀਂ ਮਰੇ, ਇਹਨਾਂ ਦਾ ਕਤਲ ਕੀਤਾ ਗਿਆ। ਜਦੋਂ ਪਤਾ ਲੱਗ ਗਿਆ ਵੀ ਇੰਨੀ ਜ਼ਹਿਰੀਲੀ ਆ, ਦੋ ਨੂੰ ਪਿਆਈ, ਇੱਕ ਨੂੰ ਪਿਆਈ, ਇਹ ਨਾ ਹੀ ਪਿਆਉਂਦੇ।
ਹੂੰ
ਤੇ ਜਿਨ੍ਹਾਂ ਦੇ ਹੁਣ ਧੀਆਂ ਪੁੱਤ ਚਲ ਗਏ, ਸਾਡਾ ਵੀ ਭਤੀਆ ਚਲ ਗਿਆ, ਗੁੱਡੀਆਂ ਵੇਖ ਲਓ ਹੁਣ ਫਿਰ ਕੀ ਸਹਾਰਾ ਵਾ, ਇਹਨਾਂ ਕੋਲ ਕਿਹੜਾ ਤੁਰਿਆ ਜਾਣ ਡਿਆ, ਇਹ ਵੀ ਪੌੜੀਆਂ ਲੈ ਕੇ ਤੁਰਨ ਡੇ।
ਹੂੰ
ਕੰਮ ਇਹ ਕਰ ਨਹੀਂ ਸਕਦੇ।
ਜੀ। ਤਾਂ ਸਰਬਜੀਤ ਦਾ ਪਰਿਵਾਰ ਦੁਖੀ ਹੋ ਕੇ ਦੁਖੀ ਮਨ ਦੇ ਨਾਲ ਬਹੁਤ ਕੁਝ ਦੁੱਖੜਾ ਬਿਆਨ ਕਰ ਰਿਹਾ, ਪਰ ਇਸ ਦੁੱਖੜੇ ਦਾ ਨਤੀਜਾ ਕੀ ਨਿਕਲੇਗਾ, ਅੰਜਾਮ ਕੀ ਦਿੱਤਾ ਜਾਏਗਾ? ਕਿ ਵਾਕਿਆ ਹੀ ਉਹਨਾਂ ਨੂੰ ਸੂਲੀ ਤੇ ਚਾੜਿਆ ਜਾਏਗਾ ਜਿਨ੍ਹਾਂ ਨੇ ਕਤਲ ਕੀਤੇ ਨੇ? ਜਿਵੇਂ ਕਿ ਸੀਐਮ ਸਾਹਿਬ ਖੁਦ ਕਹਿ ਗਏ ਕਿ ਮੌਤਾਂ ਨਹੀਂ ਕਤਲ ਨੇ, ਤਾਂ ਫਿਰ ਉਹਨਾਂ ਕਾਤਲਾਂ ਨੂੰ ਸਜ਼ਾ ਕਦੋਂ ਤੇ ਕਿਵੇਂ ਮਿਲੇਗੀ? ਕਿ ਵਾਕਈ ਉੱਪਰ ਤੱਕ ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਧੰਦਾ ਚੱਲਦਾ ਸੀ ਨਕਲੀ ਸ਼ਰਾਬ ਦਾ, ਉਹਨਾਂ ਨੂੰ ਟੰਗਿਆ ਜਾਏਗਾ ਜਾਂ ਫਿਰ ਥੱਲੇ ਛੋਟੇ-ਮੋਟੇ ਕੀੜੇ ਮਕੌੜਿਆਂ ਨੂੰ ਮਾਰ ਕੇ ਤੇ ਵਾਹ ਵਾਹ ਖੱਟ ਲਈ ਜਾਏਗੀ ਸਰਕਾਰ ਵੱਲੋਂ? ਕਿਉਂਕਿ ਹਮੇਸ਼ਾ ਇਸੇ ਤਰ੍ਹਾਂ ਹੁੰਦਾ ਆਇਆ, ਪਹਿਲਾਂ ਸਰਕਾਰਾਂ ਦੇ ਵਿੱਚ ਵੀ ਤੇ ਹੁਣ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਦੇਖਣ ਨੂੰ ਮਿਲਦੀਆਂ ਨੇ। ਪਰ ਜਿਨ੍ਹਾਂ ਦੇ ਪਰਿਵਾਰ ਉੱਜੜ ਜਾਂਦੇ ਨੇ, ਜੀ ਚਲੇ ਜਾਂਦੇ ਨੇ, ਉਹ ਵਾਪਸ ਕਦੇ ਨਹੀਂ ਆਉਣੇ। ਤੇ ਪਰਿਵਾਰ ਦੇ ਦੁੱਖੜੇ ਤੋਂ ਹੀ ਸਾਫ਼ ਝਲਕ ਰਿਹਾ, ਸਰਕਾਰਾਂ ਨੂੰ ਘੱਟੋ ਘੱਟ ਇਹਨਾਂ ਪਰਿਵਾਰਾਂ ਦਾ ਦੁੱਖੜਾ ਸੁਣ ਕੇ, ਵੇਖ ਕੇ ਹੀ ਕੋਈ ਨਾ ਕੋਈ ਸ਼ਰਮ ਜ਼ਰੂਰ ਕਰਨੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਧੰਦੇ ਚੱਲਣ ਤੋਂ ਪਹਿਲਾਂ ਕਿਉਂ ਨਹੀਂ ਰੋਕੇ ਜਾਂਦੇ? ਬਾਅਦ ਵਿੱਚ ਤਾਂ ਬਹੁਤ ਗੱਲਾਂ ਕੀਤੀਆਂ ਜਾਂਦੀਆਂ ਨੇ, ਪਹਿਲਾਂ ਕਿਉਂ ਨਹੀਂ ਰੋਕੇ ਜਾਂਦੇ? ਤਾਂ ਇਹ ਸਵਾਲ ਉਸੇ ਤਰ੍ਹਾਂ ਬਣਿਆ ਰਹੇਗਾ ਜਦੋਂ ਤੱਕ ਇਹ ਸਾਰੇ ਧੰਦੇ ਦੇ ਉੱਤੇ ਠੱਲ ਨਹੀਂ ਪੈਂਦੀ। ਸਰਬਜੀਤ ਦਾ ਪਰਿਵਾਰ, ਜਿਸ ਦੀਆਂ ਪੰਜ ਬੇਟੀਆਂ ਨੇ, ਬਾਕੀ ਪਰਿਵਾਰ ਦੇ ਜੀ ਨੇ, ਸਾਰੇ ਹੀ ਇਸ ਵੇਲੇ ਬਹੁਤ ਜ਼ਿਆਦਾ ਦੁਖੀ ਨੇ। ਇਸ ਤਰ੍ਹਾਂ ਹੋਰ ਕਿੰਨੇ ਪਰਿਵਾਰ ਹੋਣਗੇ? ਹੁਣ ਤੱਕ ਦੀ ਮੌਤਾਂ ਦੀ ਗਿਣਤੀ ਬਾਈ ਦੱਸੀ ਜਾਂਦੀ ਹੈ। ਇਸ ਰਿਪੋਰਟ ਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰਾਂਗੇ ਹੋਰਨਾਂ ਪਿੰਡਾਂ ਦੇ ਵਿੱਚ ਜਿਹੜੇ ਘਰ ਬਰਬਾਦ ਹੋਏ ਨੇ ਉਹਨਾਂ ਦੇ ਦੁੱਖ ਵੀ ਜਾਣੀਏ ਜਾ ਕੇ ਕਿ ਉਹ ਕੀ ਕਹਿੰਦੇ ਨੇ, ਉਹਨਾਂ ਨੇ ਸ਼ਿਕਾਇਤ ਕਿੰਨੀ ਵਾਰੀ ਦਿੱਤੀ, ਸੁਣੀ ਕਿਉਂ ਨਹੀਂ ਗਈ। ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਨੂੰ, ਸਰਕਾਰ ਨੂੰ ਜ਼ਰੂਰ ਦੇਣੇ ਚਾਹੀਦੇ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਜ਼ਿਲ੍ਹਾ ਅੰਮ੍ਰਿਤਸਰ।